ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਭਰਾਵੋ ਚੱਲੇ ਆਪਾਂ ਨਾ ਟਰੈਕਟਰ ਦੇਖਣਾ ਹੌਲੈਂਡ, ਤੇ ਲੈਣਾ ਸੀ ਚਾਚੇ ਨੇ ਨਵਾਂ, ਤੇ ਬਾਕੀ ਦੇਖਦੇ ਹਾਂ ਕਿ ਉੱਥੇ ਜਾ ਕੇ ਕਿਹੜਾ ਪਸੰਦ ਆਉਂਦਾ। ਜੌਂਡੀਅਰ ਦੇਖਾਂਗੇ ਨਾਲੇ ਹੌਲੈਂਡ, ਤੇ ਬਾਕੀ ਜਿਹੜਾ ਪਸੰਦ ਆਉਂਦਾ ਨਾ ਚਾਚੇ ਦੇ, ਬਾਕੀ ਉੱਥੇ ਦਿਖਾਉਣਾ ਤੁਹਾਨੂੰ ਕੀ ਪ੍ਰਾਈਜ਼ ਪ੍ਰੂਜ਼ ਕਹਿੰਦੇ ਨੇ, ਕੀ ਗੱਲਬਾਤ ਆ ਉੱਥੇ ਏਜੰਸੀ 'ਚ ਜਾ ਕੇ। ਬਣੇ ਰਹੋ ਅੱਜ ਦੇ ਬਲੌਗ ਨਾਲ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਖਿੱਚਤੀ ਤਿਆਰੀ, ਚਾਚੇ ਨੇ ਅੱਜ ਕੱਢ ਲਈ ਗੱਡੀ, ਤੇ ਬਾਕੀ ਦੇਖਦੇ ਆ ਕਿਹੜਾ ਕਰਦਾ ਪਸੰਦ ਉੱਥੇ ਜਾ ਕੇ, ਕੀ ਗੱਲਬਾਤ ਬਣਦੀ ਆ। ਬਾਕੀ ਤੁਹਾਨੂੰ ਉੱਥੇ ਸਾਰਾ ਦਿਖਾਉਣੇ ਆਗੇ। ਲੈ ਗਈਆਂ ਸੰਗਤਾਂ, ਗਾਹ ਤਾਂ ਬਹੁਤ
ਖਰਾਬ ਚੱਲ ਪੂ ਉਹ।
ਲਿਆ
ਪਾਉਂਦੀਆਂ ਨੇ ਇਹ। ਉਧਰ ਬੈਠਾ ਆਪਣਾ ਕਾਲਾ ਸੇਠ, ਚਾਚਾ ਬਹਿ ਗਿਆ ਇੱਧਰ, ਉਧਰ ਆਪਣਾ ਭਰਾ ਬਹਿ ਗਿਆ ਇੱਧਰ ਕੋਮਲਦੀਪ।
ਇਹ ਇੱਕ ਆ ਜਾ ਕਰੂਗੀ ਮਹੀਨੇ ਬਾਅਦੋਂ।
ਤੇ ਦੇਖਦੇ ਆ ਉਹਨਾਂ ਸਾਰੇ ਏਜੰਸੀਆਂ 'ਚ ਗੇੜੇ ਦਿੰਦੇ ਆ ਵੀ ਕਿਹੜਾ ਪਸੰਦ ਆਉਂਦਾ।
ਚੱਲ ਕਰ ਕਰ ਹਾਏ ਹਾਏ,
ਚਾਚਾ ਦੱਸ ਮੈਨੂੰ ਤੇਰੀ ਪਸੰਦ ਦੱਸ ਫਿਰ ਕਿਹੜੀ ਹੈਗੀ, ਕਿਹੜਾ ਲੈਣਾ ਹੈਗਾ ਤੈਂ?
ਲਿਆਉਂਦੇ ਹੌਲੈਂਡ ਫਿਰ ਕੱਢ ਕੇ।
ਹੌਲੈਂਡ ਹੀ ਲੈਣਾ ਹੈਗਾ।
ਹੌਲੈਂਡ।
ਲੈ ਵੀ ਚਾਚੇ ਦੀ ਪਸੰਦ ਦਾ ਕਹਿੰਦੇ ਹੌਲੈਂਡ ਆ।
ਲੇਕਿਨ ਇਹ ਪੜਾਈਆਂ ਕਰ ਲੈਣੀਆਂ ਜਾਂਦੇ
ਕੋਮਲ ਤੇਰੀ ਕਿਹੜੀ ਆ ਫਿਰ ਤੂੰ ਵੀ ਦੱਸ ਦੇ।
ਹਾਲੈਂਡ ਵੀਰੇ।
ਲੈ ਵੀ ਤੇਰਾ ਸਾਰੇ ਹੌਲੈਂਡ ਵਾਲੇ
ਫੋਰ ਬਾਈ ਫੋਰ।
ਫੋਰ ਬਾਈ ਚੋਇਸਾਂ ਦੋ ਨੇਗੇ, ਜਾਂ ਤਾਂ ਜੌਂਡੀਅਰ ਦਾ ਹਾਲੈਂਡ,
ਨੇ। ਹਾਂ,
ਟਮਾਟਰੀ ਪ੍ਰੋਟੈਕ।
ਦੋਨਾਂ ਚ ਇੱਕ ਦੇਖਣਾ, ਬਾਕੀ ਜਾ ਕੇ ਉੱਥੇ ਡਿਸਾਈਡ ਕਰਾਂਗੇ,
ਤੇ ਬਾਕੀ ਦੇਖਦੇ ਆਂਗੇ। ਬਾਕੀ ਪਸੰਦ ਜਿਹੜੀ ਇਹਦਾ ਦੱਸ ਹੀ ਦਿੱਤੀ ਇਹਨਾਂ ਨੇ ਵੀ ਕਿਹੜਾ ਪਸੰਦ ਆ। ਦਿਲ ਕਹਿੰਦੇ ਸਾਡਾ ਹੌਲੈਂਡ ਤੇ ਹੀ ਆ।
ਪਰ ਦੇਖਣੇ ਦੋਨੇ ਨੇ।
ਹਾਂ, ਬਸ ਦੇਖਣੇ ਦੋਨੇ ਹੀ ਨੇ, ਤੇ ਬਾਕੀ ਦੇਖਦੇ ਆਂਗੇ ਉੱਥੇ ਜਾ ਕੇ ਕੀ ਗੱਲਬਾਤ ਆ ਬਣ ਕੇ ਨਾ, ਕੀ ਬਣਦਾ ਹੈਗਾ।
ਬਣ ਗਿਆ ਬਸ ਪਸੰਦ।
ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਹੁਣ ਹੌਲੈਂਡ ਵਾਲਿਆਂ ਦੇ, ਤੇ ਕਰਦੇ ਆਂ ਚਾਚੇ ਕਿਨੀ ਵਧਾਈਆਂ ਤੇ ਦੇਖਦੇ ਆਂ ਕੀ ਬਣਦਾ ਗਾ। ਬਾਕੀ ਹੌਲੈਂਡਾਂ ਦੇ ਅੰਦਰ ਜਾ ਕੇ ਕਰਦੇ ਆਂ ਗੱਲਬਾਤ, ਕੀ ਗੱਲਬਾਤ ਬਣਦੀ ਹੈਗੀ। ਲੈ ਵੀ ਮਿੱਤਰੋ, ਖੜੇ ਆ ਤੇਰੇ ਹੌਲੈਂਡ ਹੀ ਹੌਲੈਂਡ, ਕਰਦੇ ਆਪਾਂ ਮਾਲਕ ਨਾਲ ਗੱਲਬਾਤ।
ਤੇ ਲਓ ਜੀ, ਇੱਧਰ ਕਹਿੰਦੇ ਛਪੰਜਾ ਵੀਹ ਖੜਾ ਨਾ ਸੀ ਆਰ ਡੀ ਚ ਤੇ ਸਪੈਸ਼ਲ ਐਡੀਸ਼ਨ, ਤੇ ਆਪਣੀ ਮਾਣਾ ਜਿਹੜਾ ਛੱਤੀ ਦੀ ਦੇਖਣਾ ਆਪਣੇ ਸਪੈਸ਼ਲ ਐਡੀਸ਼ਨ ਆ ਨਾ, ਸੋ ਵੀ ਕਰਦੇ ਆ ਗੱਲਬਾਤ, ਦੇਖਦੇ ਆ ਅੱਗੇ।
ਉਹ ਪੰਜ ਸੌ ਦੇ ਮਤਲਬ ਹੋ ਗਿਆ ਪਹਿਲੀ।
ਬਾਕੀ ਤੋਂ ਬਾਹਰੇ ਖੜਿਆ ਅੱਜ, ਬਹਿਣਾ ਗੱਲਬਾਤ ਕਰਦੇ ਆ, ਦੇਖਦੇ ਆ ਕੀ ਨਿਬੜਦੀ ਆ, ਤੇ ਜਾਂ ਫਿਰ ਆਪਾਂ ਇੱਧਰ ਇਹਦੀ ਲਵੀ ਆਪਣੀ ਨਾ ਇੱਧਰ ਏਜੰਸੀ ਜੌਂਡੀਅਰ ਦੀ, ਫਿਰ ਉੱਧਰ ਗੱਲਬਾਤ ਕਰਾਂਗੇ ਕੋਈ ਜਿਵੇਂ ਨਿਬੜੂ ਆਪਣੀ। ਸੋ ਆਹ ਪੈਂਹਠ ਐਚ ਪੀ ਚ ਆ ਜਾਂਦਾ ਓਏ ਛਪੰਜਾ ਵੀਹ ਸੀ ਆਰ ਡੀ ਚ ਨਾ, ਸੋ ਇਹ ਵੀ ਚੰਗੇ ਟਰੈਕਟਰ। ਮੈਂ ਤਾਂ ਆਪ ਕਹਿ ਸਾਡੇ ਬੰਦੇ ਨੂੰ, ਮੈਂ ਕਿਹਾ ਦੇਖ ਲਓ ਜੇ ਛਪੰਜਾ ਵੀਹ ਕਰਨਾ ਪਿੰਡ ਕਣੀ ਨੂੰ ਹੈ ਓਏ, ਮੈਂ ਕਿਹਾ
ਪੰਜਾ ਵੀਹ ਦਾ ਇਹ ਕੀ ਕਰਨਾ ਹੈ, ਵੱਡਾ ਟਰੈਕਟਰ ਕਹਿੰਦੇ ਬੱਤ ਜਿਹੜਾ
ਇਹ ਵੀ ਹੋ ਜਾਣਾ ਸੀ ਆਰ ਡੀ ਤਾਂ ਮੈਨੂੰ ਲੱਗਦਾ।
ਚਲੋ ਉੱਥੇ ਪੱਕੇ ਖੜੇ ਹੋ ਜਾਓ।
ਲਓ ਜੀ ਮਿੱਤਰੋ, ਲੱਗੇ ਪਏ ਨੇ ਬਾਈ ਹੁਣ ਤਾਂ ਕੱਪੜੇ ਮਾਰਨ। ਤੇ ਫਾਈਨਲੀ ਆਪਾਂ ਆ ਗਏ ਸੀਗੇ ਹੌਲੈਂਡ ਵਾਲਿਆਂ ਦੀ, ਤੇ ਇਹਨਾਂ ਦੀ ਆਪਣਾ ਸੌਦਾ ਬਣਿਆ। ਤੇ ਬਾਕੀ ਜਿੱਦੇ ਆਪਾਂ ਲੈ ਕੇ ਜਾਵਾਂਗੇ ਨਾ, ਤੁਹਾਨੂੰ ਉਹਦੇ ਦਿਖਾਵਾਂਗੇ। ਆਪਾਂ ਟਰੈਕਟਰ ਲੈ ਲੈ ਕੇ ਜਾਵਾਂਗੇ, ਮਤਲਬ ਪੂਰਾ ਗਹਿਮਾ ਸਹਿਮ ਨਾਲ, ਤੇ ਸੌਦਾ ਭਰਾਉਣਾ ਬਾਈ ਤੋਂ ਹੁਣ ਆਪਾਂ।
ਲਓ ਜੀ ਮਿੱਤਰੋ, ਆਪਣੀ ਡੀਲ ਹੋ ਗਈ ਪੱਕੀ ਹੁਣ ਤੇ ਸਾਹੀਆਂ ਦੇ ਨਾਲ ਓਕੇ ਹੋ ਗਿਆ। ਤੇ ਬਾਕੀ ਕਿੰਨੇ ਦਾ ਰੇਟ ਹੋਇਆ ਤੇ ਕੀ ਕੁਛ ਇਹਨਾਂ ਨਾਲ ਵੇਟ ਵੂਟ ਮਿਲਦੇ ਆਗੇ, ਆਪਾਂ ਅਗਲੇ ਨਿਊ ਬਲੌਗ ਦੇ।